ਅੰਮ੍ਰਿਤਸਰ ਦੇ ਬਾਬਾ ਬਕਾਲਾ ਦੇ ਪਿੰਡ ਧੂਲਕਾ ਦੇ ਨੌਜਵਾਨ ਜਸਬੀਰ ਸਿੰਘ ਜੱਸਾ ਦੀ ਗੁਜਰਾਤ 'ਚ ਮੌਤ ਹੋ ਗਈ। ਜਸਬੀਰ ਜੱਸਾ ਗੁਜਰਾਤ 'ਚ ਟਰੱਕ ਚਲਾਉਂਦਾ ਸੀ ਤਾਂ ਜਸਬੀਰ ਦਾ ਟਰੱਕ ਅਚਾਨਕ ਖਰਾਬ ਹੋ ਗਿਆ। ਟਰੱਕ ਠੀਕ ਕਰਵਾਉਣ ਦੇ ਲਈ ਜਸਬੀਰ ਮਕੈਨਿਕ ਕੋਲ ਗਿਆ। ਮਕੈਨਿਕ ਆਪਣਾ ਕੁਝ ਸਮਾਨ ਲੈਣ ਲਈ ਦੁਕਾਨ ਤੋਂ ਬਾਹਰ ਜਾਂਦਾ ਹੈ ਤਾਂ ਜਸਬੀਰ ਟਰੱਕ ਦੇ ਉੱਤੋਂ ਕੁਝ ਸਮਾਨ ਲਾਉਣ ਲਈ ਟਰੱਕ ਤੇ ਚੜ ਜਾਂਦਾ ਹੈ ਤਾਂ ਅਚਾਨਕ ਉਸ ਦਾ ਹੱਥ ਹਾਈ ਵੋਲਟੇਜ ਤਾਰਾਂ ਨੂੰ ਲੱਗਿਆ ਜਿਸ ਕਰਕੇ ਜਸਬੀਰ ਸਿੰਘ ਨੂੰ ਝਟਕਾ ਲੱਗਾ ਤੇ ਉਹ ਟਰੱਕ ਤੋਂ ਹੇਠਾਂ ਮਿੰਤੇ ਡਿੱਗ ਗਿਆ ਸਿੱਟ ਸੱਟ ਲੱਗਣ ਕਰਕੇ ਜਸਬੀਰ ਸਿੰਘ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ ਹੁਣ ਜਸਬੀਰ ਸਿੰਘ ਦੀ ਮ੍ਰਿਤਕ ਦੇ ਗੁਜਰਾਤ ਤੋਂ ਪੰਜਾਬ ਲਿਆਂਦੀ ਜਾ ਰਹੀ ਹੈ ਤੇ ਪਰਿਵਾਰਿਕ ਮੈਂਬਰ ਮੁਆਵਜ਼ੇ ਦੀ ਮੰਗ ਕਰ ਰਹੇ ਨੇ ਤਾਂ ਜੋ ਜਸਬੀਰ ਸਿੰਘ ਦੇ ਪਰਿਵਾਰ ਦਾ ਗੁਜ਼ਾਰਾ ਚੱਲ ਸਕੇ ਜਗਰਾਤ ਸਿੰਘ ਜੀ ਪਿੰਡ ਧੂਲਕਾ ਜੀ ਜਿਹਨਾਂ ਦੀ ਡੈਥ ਹੋਈ ਕੀ ਲੱਗ ਰਹੀ ਸੀ ਇਹ ਆਪਣੇ ਤਾਇਆ ਜੀ ਦੇ ਬੇਟੇ ਲੱਗੇ ਸੀ ਜਸਬੀਰ ਸਿੰਘ ਤੇ ਅੱਗੇ ਗਏ ਸੀ ਗੁਜਰਾਤ ਦੇ ਵਿੱਚ ਟੱਕ ਲੈ ਕੇ ਤੋਂ ਅੰਮ੍ਰਿਤਸਰ ਸਾਹਿਬ ਤੋਂ ਤੇ ਵਾਪਸ ਹੀ ਸ਼ਹਿਰ ਗੁਜਰਾਤ ਦਾ ਤੇ ਉੱਥੇ ਪਹੁੰਚੇ ਤੇ ਕੋ ਮਕੈਨਿਕ ਕੋਲ ਗੱਡੀ ਦਾ ਕੋਈ ਕੰਮ ਕਰਵਾ ਰਹੇ ਸੀ ਆਪਣੀ ਦਾ ਤੇ ਅਚਾਨਕ ਮਕੈਨਿਕ ਕੋਈ ਸਮਾਨ ਲੈਣ ਚਲਾ ਗਿਆ ਗੱਡੀ ਦਾ ਤੇ ਇੰਨੇ ਧਿਆਨ ਨਹੀਂ ਦਿੱਤਾ ਗੱਡੀ ਦੇ ਉੱਪਰ ਕੋਈ ਸਮਾਨ ਲਾਉਣ ਚਲਾ ਜਾ ਤੇ ਉੱਪਰ ਹਾਈ ਵੋਲਟੇਜ ਦਾ ਤਾਰ ਆਹੀ ਬਿਜਲੀ ਦੀਆ ਤੇ ਇਹਦੀ ਅਣਗਹਿਲੀ ਬਾਹਰ ਉੱਪਰ ਟੱਚ ਹੋਣ ਦੇ ਕਾਰਨ ਇਹ ਇੱਕਦਮ ਧਰਤੀ ਜ਼ਮੀਨ ਤੇ ਡੇਪਿਆ ਵਾ ਤੇ ਸਿਰ ਦੇ ਤਲੇ ਵੱਜਨ ਕਾਰਨ ਦੇ ਮੌਕੇ ਤੇ ਡੈਥ ਹੋ ਗਈ ਆ ਕਿਵੇਂ ਪਤਾ ਲੱਗਿਆ ਤੈਨੂੰ ਉੱਥੇ ਮਾਲਕ ਦਾ ਹੀ ਫੋਨ ਆਇਆ ਇਹ ਪ੍ਰਧਾਨ ਨੂੰ ਨਾਲੇ ਮਾਤਾ ਜੀ ਨੂੰ ਫੋਨ ਆਇਆ ਉਹ ਤੋਂ ਪ੍ਰਧਾਨ ਨੂੰ ਕਿ ਇਹ ਗੱਲ ਕਰਨ ਹੋ ਗਈ ਉੱਥੇ ਉਹਨਾਂ ਦਾ ਹਾਦਸਾ ਵਾਪਰ ਗਿਆ ਵਾ ਤੇ ਫਿਰ ਇਹਦਾ ਬ੍ਰਦਰ ਵੀ ਕੁਦਰਤੀ ਇਟਲੀ ਤੋਂ ਆਇਆ ਹੋਇਆ ਹੈ ਤੋ ਵੈਸੇ ਕਿ ਮੈਰਿਡ ਕਰਨ ਨੂੰ ਉਹਨੇ ਪਰਿਵਾਰ ਫੈਮਿਲੀ ਚ ਫੰਕਸ਼ਨ ਹੀ ਉਹਦੇ ਕਾਰਨ ਆਇਆ ਸੀ ਕਿ ਕੁਦਰਤੀ ਇਹ ਭਾਣਾ ਵਾਪਰ ਗਿਆ ਕਿਸ ਨੇ ਮਤਲਬ ਸੋਚਿਆ ਨਹੀਂ ਸੀ ਵੀ ਇਹ ਏਡਾ ਦੁਖਦਾਈ ਕਹਿਰ ਜਿਹੜਾ ਪਰਿਵਾਰ ਦੇ ਉੱਤੇ ਵਾਪਰੂਗਾ ਭਾਣਾ ਜੀ ਜਿਵੇਂ ਡੈੱਡ ਬੋਡੀ ਲਿਆ ਰਹੇ ਨੇ ਹਾਂਜੀ ਰੈੱਡ ਬੋਡੀ ਵਾਸਤੇ ਉਹ ਮਾਲਕ ਉਥੇ ਪਹੁੰਚੇ ਆ ਬੇ ਹੋਰ ਵੀ ਉਪਰਾਲੇ ਕੀਤੇ ਜਾ ਰਹੇ ਆ ਤੇ ਉਥੋਂ ਮਤਲਬ ਆ ਰਹੀ ਐ ਐਮਬੂਲੈਂਸ ਦੇ ਵਿੱਚ ਅੱਜ ਰਾਤ ਤੱਕ 10 11 ਵਜੇ ਤੱਕ ਪਹੁੰਚਣ ਦੀ ਸੰਭਾਵਨਾ ਇੱਥੇ ਕੋਈ ਸਰਕਾਰ ਨੂੰ ਮੰਗ ਸਰਕਾਰ ਨੂੰ ਇਹ ਮੰਗ ਕੀਤੀ ਜਾਂਦੀ ਹੈ ਕਿ ਡਰਾਈਵਰਾਂ ਦਾ ਕੋਈ ਇਨਸਾਫ ਕੀਤਾ ਜਾਵੇ ਤੇ ਕੋਈ ਇਹਨਾਂ ਦੇ ਇੰਸ਼ੋਰੈਂਸ ਕਲੇਮ ਜਿਹੜੀ ਵੀ ਕੋਈ ਬਣਦਾ ਵਾ ਬਣਦਾ ਟੁਕਮਾ ਜਿਹੜਾ ਪਰਿਵਾਰ ਨੂੰ ਦਿੱਤਾ ਜਾਵੇ ਤੇ ਜਿਹੜਾ ਕਿਉਂਕਿ ਪਰਿਵਾਰ ਦੇ ਵਿੱਚ ਐਡਾ ਵੱਡਾ ਘਾਟਾ ਤੇ ਪੂਰਾ ਕੀਤਾ ਨਹੀਂ ਜਾ ਸਕਦਾ ਤੋਂ ਪਰਿਵਾਰ ਵੀ ਪਰਵਾਹ ਦੀ ਮਾਲੀ ਤੌਰ ਤੇ ਸਤਜੇ ਸਰਕਾਰ ਜਾਂ ਆਪਣੇ ਇਲਾਕੇ ਦੇ ਮੋਹਤਵਾਰ ਬਤਵੰਦੇ ਸੱਜਣ ਜਿਹਾ ਬੰਨੀਆਂ ਕਰਨੀਆਂ ਚਾਹੁੰਦੀਆਂ ਤੇ ਉਹ ਪਰਿਵਾਰ ਨੇ ਨਾਲ ਸਵਾਰਕ ਕਰਕੇ ਤੇ ਮਤ ਦਿੱਤੀ ਜਾ ਸਕਦੀ ਹੈ ਗੱਡੀ ਚਲਾਉਂਦੇ ਹੀ ਕਾਫੀ ਟਾਈਮ ਤੋਂ ਤੇ ਗਰਾਹ ਤੇ ਗਏ ਆਪੀ ਦੇ ਵਿੱਚ ਤੇ ਗੱਡੀ ਦਾ ਕੰਮ ਕਰਾਉਂਦੇ ਕਰਾਉਂਦੇ ਉਹ ਕਿਤੇ ਫੂਲ ਦੇ ਉੱਪਰ ਚੜ ਗਏ ਤੇ ਬਿਜਲੀ ਦੀਆਂ ਤਾਰਾਂ ਦੇ ਦੇਖੀਆਂ ਹੀ ਨਹੀਂ ਉਹਨਾਂ ਨੇ ਤੂਨ ਦਾ ਸ਼ੌਟ ਲੱਗਾ ਤੇ ਦੋ ਜੀ ਦਿੱਤੇ ਸਾਨੂੰ ਕਿਵੇਂ ਪਤਾ ਲੱਗਾ ਸਾਨੂੰ ਮਾਲਕ ਦਾ ਕੌਣ ਆਇਆ ਸੀ ਕੀ ਮੰਗ ਕਰਦੇ ਆ ਸਰਕਾਰ ਕੋਲੋਂ ਐਸਾ ਤੂਨ ਦਾ ਕੀ ਕਰਨੀ ਆ ਜੀ ਇੱਕ ਪਰਿਵਾਰ ਦਾ ਜੀ ਚਲਿਆ ਗਿਆ ਚਲ ਗਿਆ ਬਾਤ ਵਿੱਚ ਚੰਗੀ ਵਿੱਚ ਗਿਆ 3 ਮੰਗ ਕਰਨੀ ਆ ਕਿੰਨੇ ਪਰਿਵਾਰ ਦੇ ਕਿੰਨੇ ਜੀ ਸੀ ਨਹੀਂ 4 ਜੀ ਮੈਰਿਡ ਮੈਰਿਡ ਸੀ ਹਾਂ ਜੀ ਕਿੰਨੇ ਬੱਚੇ ਨੇ ਉਹਦੇ ਲੱਗੇ ਬੱਚਾ ਨਹੀਂ ਇਕ ਕਿਦਾਂ ਦੀ ਗੱਲ ਹੈ ਜੀ ਇਹ ਜੀ ਕੱਲ ਦੀ ਕੱਲ ਦੀ ਤੁਹਾਨੂੰ ਫੋਨ ਆਇਆ ਸੀ ਉਦੋਂ ਫੋਨ ਆਇਆ ਜੀ ਹੁਣ ਤਾਂ ਆ ਜੀ ਲੜਕੀ ਨੂੰ ਪਹਿਲਾਂ ਆਇਆ ਪਹਿਲਾਂ ਮੰਮੀ ਨੂੰ ਆਇਆ ਫਿਰ ਤਾਂ ਆ ਜੀ ਲੜਕੀ ਨੂੰ ਆਇਆ ਬਾਅਦ ਮੈਨੂੰ ਆਇਆ ਮੈਂ ਜਲੰਧਰ ਹੀ ਹਾਂ ਇਹ ਸੋਤਰ ਬਾਅਦ ਮੈਨੂੰ ਪਤਾ ਲੱਗਿਆ ਜੀ ਬੋਡੀ ਉਹਨਾਂ ਦੀ ਕਦੋਂ ਆ ਰਹੀ ਹੈ ਉਹਦੀ ਬੋਡੀ ਕੱਲ ਆ ਰਹੀ ਹੈ ਜੀ ਕੱਲ ਸਿਸਕਾਰੂਗਾ ਕੱਲ ਸਿਸਕਾਰੂਗਾ